ਥਾਣਾ ਕੰਟਰੋਲਮੈਂਟ ਵੱਲੋਂ ਇਰਾਦਾ ਕਤਲ ਦੇ ਮਾਮਲੇ 'ਚ ਲੁਰਿੰਦੇ ਦੋਸ਼ੀ ਵਾਰਦਾਤ ਸਮੇਂ ਵਰਤੇ ਪਿਸਤੌਲ ਸਮੇਤ ਕਿਤੇ ਗਏ ਕਾਬੂ ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਮਾਜੋਕ ਬਿਸ਼ਰ ਸਾਹਿਬ ਅਮਸਰ ਅਤੇ ਸਰਦਾਰ ਹਰਪਾਲ ਸਿੰਘ ਏਡੀ ਸਪੈਸ਼ਲਟੀ 2 ਸਾਹਿਬ ਜਿਹਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਵਿੱਢੀ ਹੋਈ ਮੈਮ ਵਿੱਚ ਅਮਨਦੀਪ ਕੌਰ ਮੁਖ ਅਫਸਰ ਥਾਣਾ ਕੰਟਰੋਲਮੈਂਟ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਉਹਨਾਂ ਨੂੰ ਮਕਦਮਾ ਨੰਬਰ 31 ਬੜਾ 25 ਵਿੱਚ ਲੁੜਿੰਦੇ ਪੰਜ ਦੋਸ਼ੀਆਂ ਵਿੱਚੋਂ ਚਾਰ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਜਿਨ੍ਹਾਂ ਪਾਸੋਂ ਮਕਦਮੇ ਵਿੱਚ ਵਰਤਿਆ ਗਿਆ ਇੱਕ ਪਿਸਟਲ ਵੀ ਕੰਟਰੀ ਬ੍ਰੇਡ ਬਿਨਾਲ ਸੰਸਪੇਸ਼ਲ ਬਰਾਮਦ ਕੀਤਾ ਇਹ ਮਕਦਮਾ ਜਿਹੜਾ ਹਰਪਾਲ ਸਿੰਘ ਪਹਲਾਵਾਸੀ ਮਾਲਾਵਲੀ ਦੇ ਬਿਆਨ ਤੇ ਮਿਤੀ 12/3/25 ਨੂੰ ਦਰਜ ਹੋਇਆ ਸੀ ਜਿਸ ਵਿੱਚ ਉਹਨੇ ਦੱਸਿਆ ਸੀ ਕਿ ਉਹ ਆਪਣੇ ਦੋਸਤ ਸਾਹਿਲ ਦੇ ਨਾਲ ਗਮਟਾਲਾ ਪਿੰਡ ਤੋਂ ਮਾਲਾਵਲੀ ਨੂੰ ਜਾ ਰਿਹਾ ਸੀ ਕਿ ਰਸਤੇ ਵਿੱਚ ਜਿਹੜੇ ਪੰਜ ਦੋਸ਼ੀ ਨੇ ਜਿਨ੍ਹਾਂ ਵਿੱਚ ਕਰਨਜੀਤ ਸਿੰਘ ਕਰਨਦੀਆ ਰঞ্জੀਤ ਸਿੰਘ ਲਵ ਬਲਵੰਤ ਸਿੰਘ ਛੋਡੀ ਅਰਮੋਲਦੀਪ ਸਿੰਘ ਪੰਨਾ ਅਤੇ ਬਿੱਟੂ ਭయ్యా ਨਾਮ ਦੇ ਪੰਜ ਜਿਹੜੇ ਦੋਸ਼ੀ ਇਹਨਾਂ ਨੇ ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਅਟਾ ਮਾਰੀਆਂ ਗੁੱਟਮਾਰ ਕੀਤੀ ਅਤੇ ਕਰਨ ਡੀਆ ਨੇ ਆਪਣੇ ਡੱਬੇ ਚੋਂ ਪਿਸਤਲ ਕੱਢ ਕੇ ਮਾਰਦਿਆਂ ਦੀ ਨੀਤ ਨਾਹਰ ਪਾਲ ਪਾਲਾ ਤੇ ਫਾਇਰ ਕੀਤਾ ਜੋ ਉਸ ਦੇ ਲੱਕ ਵਿੱਚ ਲੱਗਾ ਜੋਰ ਪਾਲ ਪਾਲਾ ਨੂੰ ਇਲਾਜ ਲਈ ਜਿਹੜਾ ਗੁਰ ਰੰਗ ਦੇ ਹਸਪਤਾਲ ਚ ਦਾਖਲ ਕਰਾਇਆ ਗਿਆ ਸੀ ਜਿੱਥੇ ਮਿਤੀ 12 ਤੈਨੂੰ ਉਸ ਦੇ ਬਿਆਨ ਦਰਜ ਕਰਕੇ ਮੁਕਦਮਾ ਦਰਜ ਕੀਤਾ ਅਤੇ ਉਸੇ ਦਿਨ ਤੋਂ ਦੋਸ਼ੀਆਂ ਦੀ ਭਾਲ ਵਾਸਤੇ ਸਪੈਸ਼ਲ ਟੀਮਾਂ ਲਗਾਈਆਂ ਗਈਆਂ ਸਨ ਮਿਤੀ 9 6 25 ਨੂੰ ਜਿਹੜੇ ਇਹਨਾਂ ਚਾਰਾਂ ਦੋਸ਼ੀਆਂ ਨੂੰ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਗ੍ਰফতার ਕੀਤਾ ਜਿਸ ਨਾ ਪਾਸੋਂ ਵਾਰਦਤ ਵਿੱਚ ਵਰਤਿਆ ਗਿਆ ਪਿਸਤਲ ਬਰਾਮਦ ਕੀਤਾ